ਮੋਟਰਸਾਈਕਲ ਦੇ ਦਾਂਗੇ ਚੌਂਤੀ ਹਜ਼ਾਰ ਦਾ ਤੇ ਕੰਡੀਸ਼ਨ ਇਹਦੀ ਇਦਾਂ ਦੀ ਆ। ਸੋ ਇਹ ਪੈਂਤੀ ਖੜਾ, ਇਹਨੂੰ ਆਪਾਂ ਤਿਆਰ ਕਰਕੇ ਦਵਾਂਗੇ। ਇਹਨਾਂ 'ਚੋਂ ਟੈਂਕੀ ਟਾਪੇ ਦੀ ਚੁਆਇਸ ਆ। ਇਹ ਟੈਂਕੀ ਟਾਪੇ ਲੈਣੇ ਹੋਏ ਟੈਂਕੀ ਟਾਪੇ ਇਹ ਦੇ ਦਾਂਗੇ, ਸਿਲਵਰ ਲੈਣੇ ਹੋਏ ਆ, ਤਿੰਨਾਂ ਮੋਟਰਸਾਈਕਲਾਂ 'ਚ ਚੁਆਇਸ ਆਪਾਂ ਦੇ ਦਾਂਗੇ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਪ੍ਰਿੰਸ। ਸੋ ਬਹੁਤ ਟਾਈਮ ਹੋ ਗਿਆ ਵੀਡੀਓ ਨਹੀਂ ਪਾਈ ਹੈਗੀ ਕੋਈ ਆਪਾਂ ਨੇ, ਤੇ ਹੁਣ ਆਪਾਂ ਅੱਜ ਪਾਵਾਂਗੇ ਵੀਡੀਓ ਕਿਉਂਕਿ ਸਮਾਂ ਜਿਹਾ ਨਹੀਂ ਲੱਗਦਾ ਸੀਗਾ ਵੀਡੀਓ ਪਾਉਣ ਨੂੰ। ਤੇ ਚੱਲਦੇ ਆਂ, ਮੋਟਰਸਾਈਕਲ ਦਿਖਾਉਂਦੇ ਆ ਤੁਹਾਨੂੰ। ਤੇ ਆਪਾਂ ਵੇਚਣਾ, ਜੇ ਕਿਸੇ ਨੇ ਕੋਈ ਤਿਆਰ ਕਰਾਉਣਾ ਹੁੰਦਾ ਉਹ ਵੀ ਦੱਸ ਦਿਆ ਕਰੋ, ਜਾਂ ਕਿਸੇ ਨੇ ਕੋਈ ਵੇਚਣਾ ਹੁੰਦਾ ਉਹ ਵੀ ਦੱਸ ਦਿਆ ਕਰੋ। ਤੇ ਅੱਜ ਦੀ ਵੀਡੀਓ 'ਚ ਸਾਰਿਆਂ ਦਾ ਸਵਾਗਤ। ਆਪਾਂ ਵਧਦੇ ਹਾਂ ਅੱਗੇ ਤੇ ਆਜੋ ਫਿਰ ਚੈੱਕ ਕਰਾਈਏ ਤੁਹਾਨੂੰ ਮੋਟਰਸਾਈਕਲ। ਲੈ ਵੀ ਪਹਿਲਾਂ ਮੋਟਰਸਾਈਕਲ ਦੇਖ ਲਓ ਸਾਰੇ। ਇਹ ਆਪਾਂ ਹਜੇ ਦਾ ਕੰਮ ਚੱਲਦਾ, ਸਿਲਵਰ ਰੰਗ ਦਾ ਇਹ ਤਿਆਰ ਹੋ ਰਿਹਾ। ਇਹ ਥੋੜਾ ਬਹੁਤਾ ਕੰਮ ਜਿਹਾ ਰਹਿ ਗਿਆ, ਵੈਸੇ ਰੈਡੀ ਆ ਇਹ। ਇੱਧਰਲੀ ਸਾਈਡ ਇਹ ਖੜਾ ਚੈਰੀ, ਇਹ ਰੈਡੀ ਆ ਪੂਰਾ ਪਾਸਿੰਗ ਵਾਲਾ। ਸੋ ਇਹ ਪੈਂਤੀ ਲਿਆਂਦਾ ਇੱਕ ਆਪਾਂ ਨੇ, ਤੇ ਐਚ ਆਰ ਨੰਬਰ ਇਹ ਖੜਾ, ਇਹ ਵੀ ਸਸਤਾ ਜਿਹਾ ਜਮੇ। ਇਹ ਲੈਣਾ ਇਹ ਵੀ ਸਸਤਾ ਜਿਹਾ। ਤੇ ਇੱਧਰਲੀ ਸਾਈਡ ਇੱਕ ਇਹ ਖੜਾ, ਇਹ ਵੀ ਦੇ ਦਾਂਗੇ ਆਪਾਂ ਸਸਤਾ। ਸੋ ਇਹ ਆਪਣਾ ਇਹ ਪਾਸਿੰਗ ਵਾਲਾ, ਤੇ ਇੱਧਰ ਇੱਕ ਉਹ ਖੋਲਿਆ ਪਿਆ, ਬਾਕੀ ਇੱਕ ਉਹ ਕਾਲਾ ਟੈਂਕੀ ਪਈ ਆ ਉਹਦੀ, ਉਹ ਖੋਲਿਆ ਹੋਇਆ। ਤੇ ਸਟਾਰਟਿੰਗ ਕਰਦੇ ਆਪਾਂ ਹੁਣ ਮੋਟਰਸਾਈਕਲਾਂ ਦੀ। ਸਭ ਤੋਂ ਪਹਿਲਾਂ ਤੁਹਾਨੂੰ ਆਹ ਸਿਲਵਰ ਬਹੁਤ ਸੋਹਣਾ ਬਣਾਇਆ ਯਾਰ ਮੋਟਰਸਾਈਕਲ, ਇਹ ਦੇਖੋ ਪਹਿਲਾਂ ਤੇ ਇਹਦੀ ਲੁੱਕ ਵਗੈਰਾ ਚੈੱਕ ਕਰੋ ਮੋਟਰਸਾਈਕਲ ਦੀ। ਟੂ ਕੇ ਪੇਂਟ ਆ ਪੂਰਾ, ਐਨ ਘੈਂਟ ਬਣਾਇਆ ਮੋਟਰਸਾਈਕਲ ਆਪਾਂ ਨੇ। ਕਰ ਲਓ ਕੰਡੀਸ਼ਨ ਚੈੱਕ। ਤੇ ਇਹ 'ਚ ਬਹੁਤ ਸਾਰੀ ਲਾਈਟ ਪਾਈ ਆ ਐਲ ਈ ਡੀ, ਬਹੁਤ ਸੋਹਣਾ ਲੱਗਦਾ ਯਾਰ ਇਹ ਬੋਸ। ਤੇ ਬਾਜ ਵੀ ਚੈੱਕ ਕਰਾਉਂਗਾ ਮੈਂ ਇਹਦੀ। ਸੋ ਇਹ ਵਿਦਆਊਟ ਪਾਸਿੰਗ ਹੰਡਰਡ ਆ ਇਹ ਇਹ ਖੜਾ, ਇਹ ਵੀ ਹੰਡਰਡ ਆ, ਤੇ ਇਹ ਪੈਂਤੀ ਆ, ਉਹਦੇ ਨਾਲ ਖੜਾ ਉਹ ਹੰਡਰਡ ਆ, ਉਹ ਵੀ ਹੰਡਰਡ ਆ, ਉਹ ਪੈਂਤੀ ਆ, ਇਹ ਹੰਡਰਡ ਆ, ਤੇ ਇਹ ਪੈਂਤੀ ਆ, ਉਹ ਵੀ ਪੈਂਤੀ ਆ। ਤੇ ਸਭ ਤੋਂ ਪਹਿਲਾਂ ਇਹ ਪਾਸਿੰਗ ਵਾਲਾ, ਉਹ ਵਿਦਆਊਟ ਪਾਸਿੰਗ ਆ। ਸਸਤੇ ਬਜਟ ਦੀ ਗੱਲ ਕਰਦਾ, ਜਮਾਂ ਹੀ ਸਸਤਾ ਮੋਟਰਸਾਈਕਲ ਇਹ ਖੜਾ। ਇਹਦਾ ਨੰਬਰ ਤਾਂ ਯੂਪੀ ਦਾ, ਮੋਟਰਸਾਈਕਲ ਸਟਾਰਟ ਆ ਇਹ, ਤੇ ਟੈਂਕੀ ਟਾਪੇ ਵਧੀਆ ਨਵੇਂ ਦੇਊਂਗਾ। ਆ ਸਿਲਵਰ ਲੈਣੇ ਸਿਲਵਰ ਲੈ ਲਿਓ, ਚੈਰੀ ਲੈਣੇ ਹੋਏ ਚੈਰੀ ਲੈ ਲਿਓ। ਤੇ ਇਹ ਜਮਾਂ ਹੀ ਸਸਤਾ ਜਿਹਾ ਮੋਟਰਸਾਈਕਲ ਆ, ਹੰਡਰਡ ਪੈਂਤੀ ਹੰਡਰਡ ਆ ਇਹ, ਤਰਾਨਵੇਂ ਮਾਡਲ ਆ, ਯੂਪੀ ਦਾ ਨੰਬਰ ਆ, ਆਰ ਸੀ ਹੈਗੀ, ਐਫੀਡੇਵਿਟ ਵੀ ਮਿਲ ਜੂਗਾ ਮੋਟਰਸਾਈਕਲ ਦਾ। ਤੇ ਐਵੇਂ ਹੀ ਲੈਣਾ ਮੋਟਰਸਾਈਕਲ ਇਹ, ਵੈਸੇ ਕੰਡੀਸ਼ਨ ਤੁਹਾਨੂੰ ਲੱਗਦਾ ਹੋਊਗਾ ਵੀ ਯਾਰ ਕੀ ਖੱਚ ਦੀ ਕੰਡੀਸ਼ਨ ਦੇ ਇੰਨੇ ਪੈਸੇ ਮੰਗ ਰਿਹਾ ਬੰਦਾ। ਇਹ ਦੇ ਦਾਂਗੇ ਟੈਂਕੀ ਟਾਪੇ ਸਾਫ਼, ਐਵੇਂ ਹੀ ਦੇ ਦਾਂਗੇ ਮੋਟਰਸਾਈਕਲ ਆਪਾਂ ਫਿਕਸ ਰੇਟ ਚੌਂਤੀ ਹਜ਼ਾਰ ਰੁਪਏ ਦਾ ਮੋਟਰਸਾਈਕਲ ਦੇ ਦਾਂਗੇ, ਚੌਂਤੀ ਹਜ਼ਾਰ ਦਾ। ਤੇ ਟਾਪੇ ਵੀ ਦਊਂਗਾ ਸਾਫ, ਟੈਂਕੀ ਵੀ ਸਾਫ ਦਊਂਗਾ, ਪਿਸਟਨ ਠੀਕ ਹੋਊਗਾ, ਚੱਲਦਾ ਹੋਊਗਾ, ਰਨਿੰਗ ਕੰਡੀਸ਼ਨ ਹੋਊਗਾ ਯਾਰ, ਕਹਿਣ ਦਾ ਭਾਵ। ਜੇ ਸੈੱਟ ਸੁੱਟ ਕਰਕੇ ਲੈਣਾ, ਉਹ ਤੁਹਾਡਾ ਉੱਪਰ ਖਰਚਾ ਆ ਜਾਊਗਾ। ਸੋ ਆਹ ਮੋਟਰਸਾਈਕਲ ਖੜਾ, ਇਹ ਜਾਪਾਨੀ ਆ ਇਹ। ਇਹ ਨੜਿੰਨਵੇਂ ਮਾਡਲ ਆ, ਕਾਰਬੋਰੇਟਰ ਤੇ ਵੀ ਕੱਲਾ ਜਾਪਾਨ ਲਿਖਿਆ ਹੋਇਆ, ਨਹੀਂ ਮੇਡ ਇਨ ਜਾਪਾਨ ਲਿਖਿਆ ਹੁੰਦਾ, ਇਹ ਤੇ ਕੱਲਾ ਜਾਪਾਨ ਆ, ਫੁੱਲ ਜਾਪਾਨੀ ਆ ਇਹ। ਫੁੱਲ ਵੀ ਨਹੀਂ ਕਹਿ ਸਕਦੇ ਵੈਸੇ, ਜਾਪਾਨੀ ਆ ਬਸ ਤੁਸੀਂ ਇਹ ਲਾ ਲਓ। ਸਿਲਵਰ ਰੰਗ ਦਾ, ਚੈਰੀ ਚਾਹੀਦਾ ਚੈਰੀ ਕਰ ਦੂੰਗਾ, ਇਹ ਚਾਹੀਦਾ ਇਹ ਕਰ ਦੂੰਗਾ। ਐਵੇਂ ਕੰਡੀਸ਼ਨ ਲੈਣਾ, ਇਹਦਾ ਇੰਜਣ ਜਮਾਂ ਹੀ ਓਕੇ ਆ। ਜੇ ਐਵੇਂ ਹੀ ਲੈਣਾ, ਐਵੇਂ ਮੈਨੂੰ ਦੇ ਦੇਵੇ ਤਾਂ ਸੰਤਾਲੀ ਹਜ਼ਾਰ। ਜੇ ਨਿਕਲ ਵਗੈਰਾ ਸਾਰਾ ਕੁਝ ਓਕੇ ਲੈਣਾ, ਫਿਰ ਦੂੰਗਾ ਫਿਕਸ ਇੱਕੇ ਰੇਟ ਉਣਾਹਠ ਹਜ਼ਾਰ ਰੁਪਏ ਦਾ ਮੋਟਰਸਾਈਕਲ ਇਹ। ਤੇ ਇਹ ਚੈੱਕ ਕਰ ਲਓ ਤੁਸੀਂ ਕੰਡੀਸ਼ਨ ਇਹਦੀ ਇਦਾਂ ਦੀ ਆ। ਸੋ ਇਹ ਪੈਂਤੀ ਖੜਾ, ਇਹਨੂੰ ਆਪਾਂ ਤਿਆਰ ਕਰਕੇ ਦਵਾਂਗੇ। ਇਹਨਾਂ 'ਚੋਂ ਟੈਂਕੀ ਟਾਪੇ ਦੀ ਚੁਆਇਸ ਆ, ਇਹ ਟੈਂਕੀ ਟਾਪੇ ਲੈਣੇ ਹੋਏ ਟੈਂਕੀ ਟਾਪੇ ਇਹ ਦੇ ਦਾਂਗੇ, ਸਿਲਵਰ ਲੈਣੇ ਹੋਏ ਆ ਤਿੰਨਾਂ ਮੋਟਰਸਾਈਕਲਾਂ 'ਚ ਚੁਆਇਸ ਆਪਾਂ ਦੇ ਦਾਂਗੇ। ਤੇ ਇੱਧਰਲੀ ਸਾਈਡ ਇਹਦੀ ਕੰਡੀਸ਼ਨ ਚੈੱਕ ਕਰੋ। ਸੋ ਫੁੱਲ ਰੀਸਟੋਰ ਆ ਇਹ, ਸੌ ਤਿਰਾਨਵੇਂ ਮਾਡਲ ਆ ਇਹ, ਸਤਾਈ ਦੇ ਅੱਠਵੇਂ ਮਹੀਨੇ ਤੱਕ ਪਾਸ ਆ। ਸੋ ਲਾਏ ਟਾਇਰ ਜਮਾਂ ਨਵੇਂ ਚੜ੍ਹੇ ਹੋਏ ਆ, ਕੰਡੀਸ਼ਨ ਸ਼ੋਰੂਮ ਆ। ਇਹਦੀ ਆਵਾਜ਼ ਵੀ ਸੁਣਾਉਣਾ ਮੈਂ ਤੁਹਾਨੂੰ। ਸੋ ਜਿੱਦਾਂ ਕੰਪਨੀ ਫਿਟਡ ਹੁੰਦਾ ਸੀਗਾ ਮੋਟਰਸਾਈਕਲ, ਉਹ ਚੀਜ਼ ਆ। ਤੇ ਘੈਂਟ ਬਣਿਆ ਹੋਇਆ ਮੋਟਰਸਾਈਕਲ ਪੂਰਾ ਐਨ। ਤੇ ਇਹਦੀ ਰੇਟ ਦੀ ਗੱਲ ਕਰਦੇ ਹਾਂ ਆਪਾਂ। ਸੌ ਤਿਰਾਨਵੇਂ ਮਾਡਲ ਆ, ਸਤਾਈ ਦੇ ਅੱਠਵੇਂ ਮਹੀਨੇ ਤੱਕ ਪਾਸ ਆ ਮੋਟਰਸਾਈਕਲ। ਤੇ ਇਹ ਮੋਟਰਸਾਈਕਲ ਦਵਾਂਗੇ ਆਪਾਂ ਇੱਕ ਲੱਖ ਬਵੰਜਾ ਹਜ਼ਾਰ ਦੀ ਡਿਮਾਂਡ ਆ, ਹੋਰ ਮੌਕੇ ਤੇ ਮਾਣ ਤਾਣ ਕਰ ਦਾਂਗੇ, ਜੋ ਵੀ ਹੋਇਆ ਘੱਟ ਵੱਧ, ਨਾਮ ਕਰਾ ਕੇ ਦੇਣਾ ਮੋਟਰਸਾਈਕਲ ਇਹ। ਸੋ ਸੌ ਪਾਸਿੰਗ ਵਾਲੇ ਮਿਲਦੇ ਨਹੀਂ ਹੈਗੇ, ਪੈਂਤੀ ਮਿਲ ਜਾਂਦੇ, ਸੌ ਬਹੁਤ ਘੱਟ ਮਿਲਦੇ ਆ। ਤੇ ਸੌ, ਬਾਕੀ ਤੁਸੀਂ ਜਾ ਕੇ ਚੈੱਕ ਕਰ ਲਿਓ ਹਨਾ, ਟੂ ਕੇ ਪੇਂਟ ਆ ਜੋ ਵੀ ਆ। ਸੋ ਇਹ ਮੋਟਰਸਾਈਕਲ ਬਹੁਤ ਸੋਹਣਾ ਬਣਿਆ ਯਾਰ, ਹਜੇ ਕੰਮ ਚੱਲਦਾ ਵੈਸੇ ਥੋੜ੍ਹਾ ਜਿਹਾ ਰਹਿ ਗਿਆ ਬੈਕ, ਵੈਸੇ ਰੈਡੀ ਆ ਮੋਟਰਸਾਈਕਲ ਇਹ। ਤੇ ਸੌ ਆ ਇਹ ਵੀ, ਪੇਂਟ ਚੈੱਕ ਕਰ ਲਓ ਤੇ ਕੰਡੀਸ਼ਨ ਦੇਖ ਲਓ, ਫੁੱਲ ਰੀਸਟੋਰ ਕਰਿਆ ਆਪਾਂ ਨੇ ਇਹ। ਇਹ ਹੈਗਾ ਪਚਾਨਵੇਂ ਮਾਡਲ ਆ, ਇਹ ਵਿਦਆਊਟ ਪਾਸਿੰਗ ਆ।
ਇਹਦੀ ਵੀ ਆਵਾਜ਼ ਸੁਣਾਉਣਾ ਮੈਂ ਤੁਹਾਨੂੰ। ਸੋ ਲਾਈਟ ਯਾਰ ਬਹੁਤ ਸੋਹਣੀ ਆ, ਕਿਉਂਕਿ ਲਾਈਟ ਮਹਿੰਗੀ ਵੀ ਬਹੁਤ ਆ ਇਹ। ਆਪਾਂ ਐਵੇਂ ਦੀ ਹੀ ਪਾਇਆ ਕਰਾਂਗੇ। ਹੁਣ ਮੈਂ ਤੁਹਾਨੂੰ ਸਟਾਰਟ ਕਰਕੇ ਦਿਖਾਣਾ। ਪਹਿਲਾਂ ਕੰਡੀਸ਼ਨ ਚੈੱਕ ਕਰ ਲਓ ਮੋਟਰਸਾਈਕਲ ਦੀ ਪੂਰੀ ਕਿਵੇਂ ਦਾ। ਸੋ ਘੰਟਾ, ਟੂਟੀ ਵਾਲੇ ਪੰਪ ਵਗੈਰਾ, ਜਿੰਨੀਆਂ ਚੀਜ਼ਾਂ ਸਾਰਾ ਕੁਝ ਵਰਕਿੰਗ ਹੋਣਗੀਆਂ ਮੋਟਰਸਾਈਕਲ ਦੀਆਂ। ਤੇ ਮੈਂ ਸਟਾਰਟ ਕਰਦਾ ਇਹਨੂੰ। ਕੰਡੀਸ਼ਨ ਆ ਮੋਟਰਸਾਈਕਲ ਦੀ, ਕਰ ਲਓ ਚੈੱਕ। ਇਹ ਦਵਾਂਗੇ ਮੋਟਰਸਾਈਕਲ ਆਪਾਂ, ਪਚਾਨਵੇਂ ਮਾਡਲ ਹੈ ਇਹ, ਵਿਦਆਊਟ ਪਾਸਿੰਗ ਆ ਤੇ ਪੀਬੀ ਚਾਲੀ ਨੰਬਰ। ਇਹ ਦੇ ਦਾਂਗੇ ਮੋਟਰਸਾਈਕਲ ਆਪਾਂ ਤੁਹਾਨੂੰ ਪਚਾਸੀ ਹਜ਼ਾਰ ਰੁਪਏ ਦਾ ਮੋਟਰਸਾਈਕਲ ਦਵਾਂਗੇ ਇਹ, ਵਿਦਆਊਟ ਪਾਸਿੰਗ, ਫੁੱਲ ਰੀਸਟੋਰ ਆ। ਤੇ ਇੱਧਰਲੀ ਸਾਈਡ ਇਹ ਰਿਹਾ, ਇਹ ਐਵੇਂ ਲੈਣਾ ਐਵੇਂ ਵੀ ਦੇ ਦਾਂਗੇ, ਜੇ ਰਜਿਸਟੋਰ ਕਰਕੇ ਲੈਣਾ ਆਪਾਂ ਵੈਸੇ ਰਜਿਸਟੋਰ ਕਰਕੇ ਦਵਾਂਗੇ ਸਾਰਾ ਮੋਟਰਸਾਈਕਲ ਇਹ। ਤੇ ਪੈਂਤੀ ਆ, ਜੇ ਬੁਕਿੰਗ ਕਰਾਉਣੀ ਹੈ ਦੀ ਬੁਕਿੰਗ ਵੀ ਕਰਾ ਲਓ। ਜੇ ਤਿਆਰ ਹੋਇਆ ਵਾ ਦੇਖ ਕੇ ਫੇਰ ਲੈਣਾ ਫੇਰ ਦੇ ਦਾਂਗੇ। ਸੌ ਇਹ ਪਾਸਿੰਗ ਵਾਲਾ, ਐਵੇਂ ਲੈਣਾ ਐਵੇਂ ਵੀ ਦੇ ਦਾਂਗੇ, ਜੇ ਤਿਆਰ ਕਰਕੇ ਲੈਣਾ ਤਿਆਰ ਕਰਕੇ ਵੀ ਦੇ ਦਾਂਗੇ। ਐਵੇਂ ਮੋਟਰਸਾਈਕਲ ਦਵਾਂਗੇ ਇੱਕ ਲੱਖ ਪੈਂਤੀ ਹਜ਼ਾਰ ਰੁਪਏ ਦਾ ਇਹ। ਤੇ ਕਰ ਲਓ ਕੰਡੀਸ਼ਨ ਚੈੱਕ, ਸਿੰਪਲ 'ਚ ਤਿਆਰ ਹੋਇਆ ਹੋਇਆ। ਉਹਦੇ ਬਾਅਦ ਚੋਂ ਮੋਟਰਸਾਈਕਲ ਪੂਰੇ ਹੋ ਗਏ ਸਾਰੇ, ਉਹ ਖੜਾ, ਉਹ ਤਿਆਰ ਹੋ ਜਾਣ ਤਾਂ ਫਿਰ ਦੱਸਾਂਗੇ ਉਹਦਾ ਕੀ ਰੇਟ ਹੈ, ਕੀ ਹਿਸਾਬ ਕਿਤਾਬ ਆ। ਤੇ ਇਹ ਮੋਟਰਸਾਈਕਲ ਨੇ। ਬਾਕੀ ਇੱਧਰਲੀ ਸਾਈਡ ਆਮ ਮੋਟਰਸਾਈਕਲ ਖੜੇ ਆ, ਇਹ ਵੀ ਦੱਸ ਦੇਣਾ ਮੈਂ ਤੁਹਾਨੂੰ। ਸਪਲੈਂਡਰ ਸਤਾਰਾਂ ਮਾਡਲ ਆ, ਡੀਲੈਕਸ ਉੱਨੀ ਆ, ਬੋਕਸਰ ਦੋ ਹਜ਼ਾਰ ਦੋ ਆ, ਉਹ ਪੰਦਰਾਂ ਮਾਡਲ ਆ। ਇਹ ਦੇ ਦਾਂਗੇ ਚੁਤਾਲੀ ਹਜ਼ਾਰ ਦਾ, ਇਹ ਸੰਤਾਲੀ ਹਜ਼ਾਰ ਦਾ, ਇਹ ਦੇਵਾਂਗੇ ਸਾਢੇ ਪੰਦਰਾਂ ਹਜ਼ਾਰ ਰੁਪਏ ਦਾ। ਤੇ ਇਹ ਨਵੀਂ ਜਿਹੀ ਲੁੱਕ ਜਿਹੀ 'ਚ ਬੰਦਿਆਂ ਨੇ ਤਿਆਰ ਕਰਾਇਆ ਹੋਇਆ ਇਹ। ਇਹ ਦੇ ਦਾਂਗੇ ਆਪਾਂ, ਐਵੇਂ ਨਹੀਂ ਦੇਣਾ ਆਪਾਂ, ਪੈਸੇ ਪੂਰਾ ਐਨ ਵਧੀਆ ਬਣਾ ਕੇ ਫਿਰ ਦੇਵਾਂਗੇ। ਐਵੇਂ ਲੁੱਕ ਜੈਂਗੋ ਜਿਹੀ ਬਣਾਈ ਹੋਈ ਆ ਉਹਨਾਂ ਨੇ, ਐਵੇਂ ਨਹੀਂ ਦੇਣਾ ਹੈਗਾ। ਜੇ ਐਵੇਂ ਲੈਣਾ ਐਵੇਂ ਵੀ ਦੇ ਦਾਂਗੇ ਯਾਰ, ਐਵੇਂ ਦੇਵਾਂਗੇ ਆਪਾਂ ਇਹ ਮੋਟਰਸਾਈਕਲ ਪੰਦਰਾਂ ਮਾਡਲ ਉਨਤਾਲੀ ਚਾਲੀ ਕੁ ਹਜ਼ਾਰ ਰੁਪਏ ਦਾ। ਬਾਕੀ ਹੋਰ ਦੇਖ ਲਾਂਗੇ ਯਾਰ, ਉਹਦਾ ਗੱਪ ਜਿਹੀ ਹੋਈ ਸੀਗੀ ਮੇਰੀ। ਤੇ ਇਹ ਮੋਟਰਸਾਈਕਲ ਨੇ ਬਈ, ਕਰ ਲਓ ਚੈੱਕ। ਤੇ ਹੋਰ ਨੇ ਮੈਂ ਨਵੀਆਂ ਵੀਡੀਓ ਦੇਖਣ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਮਿਲਦੇ ਆਪਾਂ ਅਗਲੀ ਵੀਡੀਓ 'ਚ। ਮੈਨੂੰ ਇੰਸਟਾਗ੍ਰਾਮ ਤੇ ਵੀ ਫੋਲੋ ਕਰ ਲਿਓ, ਪ੍ਰਿੰਸ ਧੀਮਾਨ ਪਾ ਕੇ ਪਚੱਤਰ ਸੌ ਮੇਰੀ ਆਈਡੀ ਆ। ਉਹਤੇ ਵੀ ਬਹੁਤ ਇਨਫੋਰਮੇਸ਼ਨ ਜ਼ਿਆਦਾਤਰ ਅਪਡੇਟ ਉਹ 'ਤੇ ਹੀ ਰਹਿ ਰਿਹਾ ਮੈਂ। ਇੱਧਰ ਥੋੜ੍ਹਾ ਜਿਹਾ ਘੱਟ ਰਹਿ ਹੁੰਦਾ YouTube ਤੇ, ਕਿਉਂਕਿ ਇਹਤੇ ਵੱਡੀ ਵੱਡੀਆਂ ਵੀਡੀਓ ਹੁੰਦੀਆਂ। ਤੇ ਇਹ ਸਕੂਟਰ ਕਿਹੜਾ ਬਹੁਤ ਚਲਾਇਆ ਯਾਰ, ਹੁਣ ਸਮਾਂ ਹੀ ਲੱਗਦਾ ਹੈਗਾ ਚਲਾਉਣ ਨੂੰ, ਇਹਨੂੰ ਵੀ ਕੱਢਦੇ ਹਾਂ ਕਿਸੇ ਦਿਨ। ਤੇ ਅੱਜ ਦੀ ਵੀਡੀਓ 'ਚ ਇੰਨਾ ਕੁ, ਮਿਲਦੇ ਆਪਾਂ ਅਗਲੀ ਵੀਡੀਓ 'ਚ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।